NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਤੇ ਆਪਣੇ ਹੋਰ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਉਹਨਾਂ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਆਪਾਂ ਸਾਰਿਆਂ ਨੇ ਰਲ ਮਿਲ ਕੇ ਕੋਸ਼ਿਸ਼ ਕਰਨੀ ਆ ਤੇ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦੀ ਕੋਸ਼ਿਸ਼ ਕਰਨੀ ਆ। ਇਸੇ ਲੜੀ ਤਹਿਤ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਜ਼ਿਲ੍ਹਾ ਚੋਣ ਅਫਸਰ ਸ਼ਹੀਦ ਭਗਤ ਸਿੰਘ ਨਗਰ ਤੇ ਸਾਡੇ ਬਹੁਤ ਹੀ ਸਤਿਕਾਰਯੋਗ SDM madam doctor Akshada Gupta IAS ਜੀ ਦੀਆਂ ਹਦਾਇਤਾਂ ਦੇ ਮੁਤਾਬਕ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਮੈਡਮ ਜੀ ਦੀ ਅਗਵਾਈ ਦੇ ਵਿੱਚ ਅੱਜ ਆਪਾਂ ਤੁਹਾਡੇ ITI ਵਿਖੇ ਜਿਹੜਾ ਆ ਸਵੀਪ ਐਕਟੀਵਿਟੀ ਕਰਨ ਆਏ ਆ, ਜਿਹਦੇ ਵਿੱਚ ਸਾਡੀ ਕੋਸ਼ਿਸ਼ ਇਹ ਆ ਕਿ ਜਿੰਨੇ ਵੀ ਸਾਨੂੰ ਸਟੂਡੈਂਟ ਮਿਲਦੇ ਆ ਕਾਲਜਾਂ ਦੇ ਵਿੱਚ, ਸਕੂਲਾਂ ਦੇ ਵਿੱਚ ਜਾਂ ਕਿਤੇ ਸਾਂਝੀਆਂ ਥਾਵਾਂ ਤੇ, ਆਪਾਂ ਸਾਰਿਆਂ ਨੂੰ ਆਉਣ ਵਾਲੀ 1 ਜੂਨ 2024 ਨੂੰ ਲੋਕ ਸਭਾ ਦੀਆਂ ਚੋਣਾਂ ਲਈ ਜਿਹੜਾ ਵੋਟਾਂ ਪਾਉਣ ਲਈ ਪ੍ਰੇਰਿਤ ਕਰਨਾ ਆ, ਕਿਉਂਕਿ ਪਿਛਲੀ ਵਾਰ ਜਿਹੜੀਆਂ ਵੋਟਾਂ ਕਾਫੀ ਘੱਟ ਪਈਆਂ ਆ। ਇਸ ਵਾਰ ਜਿਹੜਾ ਆ ਆਪਾਂ ਨੂੰ ਟਾਰਗੇਟ ਦਿੱਤਾ ਗਿਆ ਆ ਸ਼ਹੀਦ ਭਗਤ ਸਿੰਘ ਨਗਰ ਨੂੰ ਇਸ ਵਾਰ 75 ਤੋਂ ਪਾਰ। 75 ਤੋਂ ਪਾਰ ਆਪਾਂ ਤਾਂ ਹੀ ਜਾ ਸਕਦੇ ਆ ਜੇ ਹਰੇਕ ਵੋਟਰ ਆਪਣੇ ਫੈਮਿਲੀ ਮੈਂਬਰ, ਆਪਣੇ ਫਰੈਂਡ ਸਰਕਲ ਤੇ ਆਪਣੇ ਰਿਸ਼ਤੇਦਾਰੀ ਦੇ ਵਿੱਚ ਜਿੰਨੇ ਵੀ ਵੋਟਰ ਹੈਗੇ ਆ, ਉਹਨਾਂ ਦੀ ਇੱਕ ਇੱਕ ਵੋਟ ਜਿਹੜੀ ਆ ਪਵਾਵੇ, ਬੂਥ ਤੇ ਪੋਲ ਕਰਾਵੇ, ਤਾਂ ਹੀ ਆਪਾਂ 75 ਤੋਂ ਪਾਰ ਜਾ ਸਕਦੇ ਆ। ਸੋ ਜਿੰਨੇ ਵੀ ਸਟੂਡੈਂਟ ਅੱਜ ਇੱਥੇ ITI ਦੇ ਵਿੱਚ ਪਹੁੰਚੇ ਆ, ਸਾਰਿਆਂ ਨੂੰ ਮੈਂ ਰਿਕੁਐਸਟ ਕਰੂੰਗਾ ਕਿ ਆਪਾਂ ਜਿੰਨੇ ਵੀ ਆਪਣੇ ਫਰੈਂਡ ਸਰਕਲ ਦੇ ਵਿੱਚ ਆਪਾਂ ਜਿੱਦਾਂ ਗੁੱਡ ਮਾਰਨਿੰਗ ਕਰਦੇ ਆ, ਉਸੇ ਤਰ੍ਹਾਂ ਜਿਹੜਾ ਆ ਸਾਡਾ ਅੱਜ ਦਾ ਮੈਸੇਜ ਜਿਹੜਾ ਆ ਤੁਸੀਂ ਸਾਰੇ ਸਾਰੇ ਫਰੈਂਡ ਸਰਕਲ ਨੂੰ ਦੇਣਾ ਆ ਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ ਆਪਾਂ ਵੋਟਾਂ ਬਿਨਾਂ ਕਿਸੇ ਲਾਲਚ ਤੋਂ ਪੂਰੀ ਇਮਾਨਦਾਰੀ ਨਾਲ ਜਿਹੜਾ ਵੋਟਾਂ ਪੋਲ ਕਰਨੀਆਂ ਆ, ਤਾਂ ਹੀ ਆਪਾਂ ਜਿਹੜਾ ਆਪਣਾ ਟਾਰਗੇਟ ਨੂੰ ਜਿਹੜਾ ਪੂਰਾ ਕਰ ਸਕਦੇ ਆ ਤੇ ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਨਗਰ ਨੂੰ ਉੱਪਰਲੀਆਂ ਕਤਾਰਾਂ ਦੇ ਵਿੱਚ ਲਿਆ ਸਕਦੇ ਆ। ਜੇ ਤੁਸੀਂ ਸਾਰੇ ਸ਼ਹੀਦ ਭਗਤ ਸਿੰਘ ਨੂੰ ਪਿਆਰ ਕਰਦੇ ਹੋ ਤੇ ਇਹ ਜਿਹੜਾ ਅੱਜ ਪ੍ਰੋਮਿਸ ਕਰਕੇ ਜਾਣਾ ਆ ਕਿ ਤੁਸੀਂ ਇੱਕ ਇੱਕ ਵੋਟ ਜਿਹੜੀ ਆ।
हम दिखते उदासीन हैं। क्लास में हो रही जमकर पढ़ाई है, पर चिंटू ने अपनी नजर कॉमिक बुक पर टिकाई है।
कल जब गुप्ता सर तुमसे टेस्ट पूछेंगे तो धूप में मुर्गा बनेगा चिंटू।
अगली सुमित की है बारी, लेकिन बेखबर है सुमित क्योंकि चैटिंग जो है जारी।
ਮਜਾਰਾ ਪਿੰਡ ਦੇ ਸਮੂਹ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ 1 ਜੂਨ ਨੂੰ ਲੋਕ ਸਭਾ ਦੀਆਂ ਵੋਟਾਂ ਪੈਣੀਆਂ ਹਨ। ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਉਹ 1 ਜੂਨ ਨੂੰ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰਨ। ਦੁਬਾਰਾ ਫਿਰ ਮਜਾਰਾ ਕਲਾਂ ਪਿੰਡ ਦੇ ਸਮੂਹ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ 1 ਜੂਨ ਨੂੰ ਜੋ ਕਿ ਲੋਕ ਸਭਾ ਦੀਆਂ ਵੋਟਾਂ ਪੈਣੀਆਂ ਹਨ, ਹਰੇਕ ਜੋ 18 ਸਾਲ ਦਾ ਲੜਕਾ ਜਾਂ ਲੜਕੀ ਹੈ ਜਾਂ ਉਸ ਤੋਂ ਵੱਧ ਉਮਰ ਦਾ ਆ, ਹਰੇਕ ਨੇ ਆਪਣੀ ਵੋਟ ਦਾ ਇਸਤੇਮਾਲ ਕਰਨਾ ਆ। ਬੂਥ ਤੇ ਜਿੱਥੇ ਵੋਟ ਪਾਣੀ ਹੈ, ਉੱਥੇ ਹਰ ਤਰ੍ਹਾਂ ਦੀ ਜਿਹੜੀ ਆ ਸਹੂਲਤ ਦਿੱਤੀ ਜਾਵੇਗੀ। ਠੰਡੇ ਕੂਲਰ।
सर ने बताया है ना जी, वो मैं आपको, जॉन साहब, ਬੇਸਿਕਲੀ ਇਹ ਗ੍ਰੀਨ ਇਲੈਕਸ਼ਨ का, ਇਕੋ ਫ੍ਰੈਂਡਲੀ ਜਿਹੜਾ ਸਟਬਲ ਬਰਨਿੰਗ ਇਹ ਹੈਗਾ, ਉਹਦੇ ਤੇ ਸਾਡੇ ਅਬਜ਼ਰਵਰ ਸਾਹਿਬ ਬਹੁਤ ਸਟ੍ਰਿਕਟ ਨੇ ਕਿ ਇਕੋ ਫ੍ਰੈਂਡਲੀ ਹੋਣਾ ਚਾਹੀਦਾ ਹੈ, ਕੋਈ ਸਟਬਲ ਬਰਨਿੰਗ ਨਹੀਂ ਹੋਣੀ।
ਜੀ ਸਰ। ਵਾਈਟ ਕਲਰ ਸਰ।
ये पूरा डिटेल दे देंगे, रहेगा कि इसका इको फ्रेंडली चुनाव कराने का और ये कॉन्सेप्ट।
ये बड़ा ਰਿਸਪੌਂਸਿਬਲ ਮੀਡੀਆ ਹੈ ਸਰ हमारा।
ਮੀਡੀਆ ਸਰ उसमें ਪਾਰਟਨਰ पर तैयार है, लेकिन ਸਰ हमें आपकी उधर पूरी सहयोग मिलनी चाहिए मौके पर ना, इसलिए।
पूरा सहयोग मिलेगा। ऑलरेडी हम प्लान कर चुके हैं और उसका चिट्ठी जारी कर चुके हैं और धीरे धीरे बढ़ेगा, ठीक है? तो मीडिया के सहारे ही हम लोग इको फ्रेंडली इलेक्शन कराएंगे और जो कि ECI का मैंडेट है, गाइडलाइन है, वो गाइडलाइन भी दे देंगे कि जो कि, ठीक है, thank you.
ਮੈਂ ਅੱਜ ਸਾਡੇ ਜਨਰਲ ਅਬਜ਼ਰਵਰ ਸਾਹਿਬ ਨੂੰ welcome ਕਰਦਾ। ਜਿਹੜੀਆਂ ਵੀ ਇਲੈਕਸ਼ਨਸ ਹੋਣੀਆਂ, ਉਹਨੂੰ ਸੁਚੱਜੇ ਢੰਗ ਨਾਲ ਚਲਾਉਣ ਵਾਸਤੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਹਰ ਥਾਂ ਤੇ ਤਿੰਨ ਅਬਜ਼ਰਵਰਸ ਲਾਏ ਨੇ, general observer, police observer, expenditure observer। ਇਸ ਤਰੀਕੇ ਨਾਲ ਚੈੱਕਸ ਐਂਡ ਬੈਲੈਂਸਸ ਆਪਣੀ ਥਾਂ ਤੇ ਰਹਿੰਦੇ ਨੇ। ਸਾਡੇ ਜਨਰਲ ਅਬਜ਼ਰਵਰ ਸਾਹਿਬ ਯੂਪੀ ਕਾਡਰ ਦੇ ਨੇ ਤੇ ਇਹਨਾਂ ਦਾ ਬਹੁਤ ਵੱਡਾ ਨਾਂ ਗ੍ਰੀਨ ਐਨਵਾਇਰਮੈਂਟ ਦੇ ਉੱਤੇ ਹੈਗਾ ਹੈ। ਇਹਨਾਂ ਨੇ ਕਿੰਨੀਆਂ ਹੀ ਕਿਤਾਬਾਂ ਲਿਖੀਆਂ। ਓਰੇਸ਼ਨ ਦੇ ਵਿੱਚ ਇਹਨਾਂ ਨੇ ਬੜੀਆਂ ਹੀ ਥਾਵਾਂ ਤੇ ਜਿਹੜੀ ਗ੍ਰੀਨ ਐਨਵਾਇਰਮੈਂਟ ਦੇ ਉੱਤੇ ਟਾਕਸ ਦਿੱਤੀਆਂ। ਉਹ ਇਹ ਹੈ ਕਿ ਇਲੈਕਸ਼ਨ ਕਮਿਸ਼ਨ ਦੀ ਹਦਾਇਤ ਉੱਤੇ ਜਿਹੜੀਆਂ ਨਾਰਮਲ ਫੇਅਰ ਇਲੈਕਸ਼ਨਸ ਹੈਗੀਆਂ, ਉਹ ਤਾਂ ਹੋਣੀਆਂ ਹੀ ਹੋਣੀਆਂ। ਇਸ ਤੋਂ ਇਲਾਵਾ ਪੋਲੂਸ਼ਨ ਫ੍ਰੀ ਗ੍ਰੀਨ ਇਲੈਕਸ਼ਨਸ ਹੋਣਗੀਆਂ। ਨਵਾਂਸ਼ਹਿਰ ਇਲੈਕਸ਼ਨ ਕਮਿਸ਼ਨ ਦੀ ਇਨ ਬਿਨ ਪਾਲਣਾ ਕਰੂਗਾ। ਇਹਦੇ ਵਿੱਚ ਜਿੰਨੇ ਵੀ ਇੱਥੇ ਆਫੀਸਰਸ ਹੈਗੇ ਹੈ, ਮੈਂ ਉਹਨਾਂ ਨੂੰ ਹਦਾਇਤ ਕਰਦਾ ਹਾਂ, ਜਿਸ ਤਰ੍ਹਾਂ ਇਲੈਕਸ਼ਨ ਕਮਿਸ਼ਨ ਚਾਹੁੰਦੀ ਹੈ, ਉਸ ਤਰ੍ਹਾਂ ਹੀ ਹੋਊਗਾ। ਐਂਡ ਇਹ ਦੱਸਣਾ ਚਾਹੁੰਦਾ ਕਿ ਅਬਜ਼ਰਵਰ ਸਾਹਿਬ ਸਾਡੇ ਉੱਤੇ ਨਿਗਰਾਨੀ ਇਹਨਾਂ ਦੀ ਡੇਲੀ ਰਹੂਗੀ। ਇਹਦੇ ਨਾਲ ਮੈਂ ਰਾਈਟ ਸਾਈਡ ਤੋਂ ਰਿਕੁਐਸਟ ਕਰੂੰਗਾ ਕਿ ਆਪਣਾ ਇੰਟਰੋਡਕਸ਼ਨ ਅਬਜ਼ਰਵਰ ਸਾਹਿਬ ਨੂੰ ਕਰਾਓ।
I'm Harbhajan Singh, ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser centre, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।